ਮਾਰੇ ਮੂਵੀ ਵਾਲਾ ਲਾਈਟ ਫੋਟੋ ਖਿੱਚਦਾ ਬਰਾਈਟ, ਮੇਰਾ ਨੱਚਦੀ ਦਾ ਸਿਰ ਤੋਂ ਦੁਪੱਟਾ ਲੈ ਗਿਆ ਨੀ ਮੁੰਡਾ, ਮੂਵੀ ਵਾਲਾ ਨੱਚਦੀ ਦੀ ਜੇ ਮੁੰਡੇ ਤੂੰ ਮੈਨੂੰ ਨੱਚਦੀ ਦੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਸਟੂਡੀਓ ਲੈਨਮੈਨ ਫਰੋਮ ਆਪਣਾ ਰੈਕੋਰਡ, ਜਿਨ੍ਹਾਂ ਨੇ ਕਾਫੀ ਗੀਤਾਂ ਤੇ ਫਿਲਮਾਂ 'ਚ ਕੰਮ ਕੀਤਾ, ਜਿਵੇਂ ਕਿ ਨਿੱਕਾ ਜ਼ੈਲਦਾਰ, ਡਾਕੂ ਦਾ ਮੁੰਡਾ, ਗਾਂਧੀ ਫਿਲਮ, ਤੰਗ ਕਰਦੇ ਨੇ ਦਾਰੂ ਵਾਲੇ ਕੀੜੇ, ਮੁੰਡਾ ਗਵਾਂਢ ਪਿੰਡ ਦਾ, ਗਦਰ ਹਸਲ 2।
ਫੋਟੋ ਲੈ ਗਿਆ। ਖਿੱਚ ਮੁੰਡਿਆ।
ਲਓ ਜੀ, ਆਪਾਂ ਨਾਨਕੇ ਹੁਣ ਜਿੰਨਾ ਟਾਈਮ ਆਪਣਾ ਮੇਕਅਪ ਨੂੰ ਲੱਗਿਆ, ਮਾਮੀ ਜਿੰਨਾ ਟਾਈਮ ਆਪਾਂ ਨੱਚ ਕੇ ਨਾ ਕਹਿੰਦਾ, ਉਹ ਮੈਂ ਮੁੰਡੇ ਦੀ ਵੱਡੀ ਮਾਮੀ ਸਭ ਨੂੰ ਫਤਿਹ ਬੁਲਾਊ, ਟਰੰਕ ਸੂਟਾਂ ਦਾ ਲੈ ਕੇ ਆਈ ਏ। ਬਦਲ ਬਦਲ ਕੇ ਪਾਊਂ ਪਿੰਡ ਦੇ ਮੁੰਡਿਆਂ ਦੀ,
ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਓ ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਜਦੋਂ ਜਵਾਨੀ ਵਾਲਾ ਜੋਰ ਸੀ, ਐ ਨੀ ਗੱਲ ਬਣਨੀ, ਫਿਰ ਦਾਦਕੇ ਕੈੜੇ ਹੋਏ ਫਿਰਦੇ ਆ। ਹਾਂ। ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ।
ਮੈਨੇ ਤੁਸੀਂ ਤਾਂ ਯੰਗ ਮੈਨ ਕੁੜੀਆਂ, ਤੁਸੀਂ ਤਾਂ ਅੱਗੇ ਆ ਜਾਓ, ਇਹਨਾਂ ਦੇ ਵਿਚਾਰੇ ਗੋਡੇ ਦੁਖਦੇ ਆ। ਪੁਰਾਣੀਆਂ ਬੁੜੀਆਂ ਆਪਣੇ ਕੋਈ ਗੱਲ ਨਹੀਂ। ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ।
ਮੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ,
ਮੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ,
ਮੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ,
ਮੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਨਾਨਕੇ ਆਏ ਨੇ ਵੀ ਨਾਨਕੇ ਆਏ ਨੇ,
ਨਾਨਕੇ ਆਏ ਨੇ ਬਈ ਨਾਨਕੇ ਆਏ ਨੇ,
ਨਾਨਕੇ ਆਏ ਨੇ ਵੀ ਨਾਨਕੇ ਆਏ ਨੇ,
ਨਾਨਕੇ ਆਏ ਨੇ ਬਈ ਨਾਨਕੇ ਆਏ ਨੇ।
ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ,
ਕੀ ਕੁਝ ਲਿਆਏ ਨੇ ਬਈ ਕੀ ਕੁਝ ਲਿਆਏ ਨੇ।
ਉਹ ਲਾਏ ਟੂਮਾਂ ਸੱਲੇ ਵਿੱਚ ਸ਼ਰੀਕੇ ਦੇ,
ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ,
ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ,
ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ।
ਓਏ ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ।
ਟਿੱਕਾ ਭੈਣ ਦੇ ਜਿੰਨਾ ਸੋਹਣਾ ਨੱਚਦੇ ਮੈਂ ਹੁਣ ਟਿੱਕਾ ਵੀ ਲਾਇਆ, ਕਹਿੰਦੀ ਉਹ ਟਿੱਕਾ ਕਰਾਇਆ।
ਤੂੰ ਮੈਨੂੰ ਨੱਚਦੀ ਵੇਖਣਾ,
ਏ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਏ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ।
ਸੂਟ ਸਮਾ ਦੇ ਫਿੱਟ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਓਏ ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਪਰ ਸੁੱਟੀਏ।
ਓ ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ,
ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ,
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ,
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਅੱਜ ਲੱਗ ਜੂ ਪਤਾ,
ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ,
ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਨੀ ਤੂੰ ਨੱਚ ਬਰੋਬਰ ਮੇਰੇ ਅੱਜ ਲੱਗ ਜੂ ਪਤਾ।
ਨੀ ਤੂੰ ਨੱਚ ਬਰੋਬਰ ਮੇਰੇ ਅੱਜ ਲੱਗ ਜੂ ਪਤਾ।
ਨੀ ਤੂੰ ਨੱਚ ਬਰੋਬਰ ਮੇਰੇ ਅੱਜ ਲੱਗ ਜੂ ਪਤਾ।
ਘੋੜੀ ਲਈਏ ਤਾਂ ਟੱਕਰ ਲਈਏ ਮੇਚ ਦਾ ਜੀ।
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 ਮਾਮੀ ਨੱਚਦੀ ਤੇ ਮਾਮਾ ਖੜਾ ਦੇਖਦਾ ਜੀ।
ਨੱਚਦੀ ਤੇ ਮਾਮਾ ਖੜਾ ਦੇਖਦਾ ਜੀ।
ਮਾਮੀ ਨੱਚਦੀ ਤੇ ਮਾਮਾ ਖੜਾ ਦੇਖਦਾ ਜੀ।
ਮਾਮੀ ਨੱਚਦੀ ਤੇ ਮਾਮਾ ਖੜਾ ਦੇਖਦਾ ਜੀ।
ਹਾਏ ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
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 ਸੂਸਾ ਕਰਕੇ ਉਡਾ ਦਿੰਦੀ ਆਂ।
ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆਂ।
ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆਂ।
ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆਂ।
ਹਾਏ ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਨੀ ਆਂ।
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਨੀ ਆਂ।
ਹਾਏ ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਨੀ ਆਂ।
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਨੀ ਆਂ।
ਉਰਲੇ ਬਾਜ਼ਾਰ। ਓ ਜੇ ਮੁੰਡਿਆ ਤੂੰ ਮੇਰੀ ਤੋਰ ਤੂੰ ਵੇਖਣੀ।
ਜੇ ਮੁੰਡਿਆ ਤੂੰ ਮੇਰੀ ਤੋਰ ਤੂੰ ਵੇਖਣੀ।
ਓ ਜੇ ਮੁੰਡਿਆ ਤੂੰ ਮੇਰੀ ਤੋਰ ਤੂੰ ਵੇਖਣੀ।
ਜੇ ਮੁੰਡਿਆ ਤੂੰ ਮੇਰੀ ਤੋਰ ਤੂੰ ਵੇਖਣੀ।
ਗਾਣੇ ਵਾਲੇ ਦੇ ਜਾਂਦੀ ਦਾ।
ਲੱਕ ਹਿੱਲੇ ਮਜਾਜਣ ਜਾਂਦੀ ਦਾ।
ਲੱਕ ਹਿੱਲੇ ਮਜਾਜਣ ਜਾਂਦੀ ਦਾ।
ਲੱਕ ਹਿੱਲੇ ਮਜਾਜਣ ਜਾਂਦੀ ਦਾ।
ਨਾਸਾ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ।
ਨਾਸਾ ਕੁੜੀਏ ਨਾ ਤੇਰੀ ਤੋਰ ਨੀ ਦੇਖਣੀ।
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ।
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਦੇਖਣੀ।
ਓਏ ਅੱਗ ਲਾਉਣਾ ਗਾਣੇ ਬਾਜਾਂ ਦਾ।
ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਆਪਾਂ ਤਾਂ ਕਿ ਊਂ ਨਾਲੀਆਂ ਕੀ ਲੱਗਦੇ ਜੀ ਮੁੰਡੇ ਦੇ? ਹਾਂ, ਢਾਈਆਂ, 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 ਢਾਈਆਂ। ਟਿੱਕਾ ਕਰਾਇਆ ਉੱਤੇ ਨਗ ਜੜਵਾਇਆ।
ਟਿੱਕਾ ਕਰਾਇਆ ਉੱਤੇ ਨਗ ਜੜਵਾਇਆ।
ਲੈ ਗੋਰੀਆ ਕਾਲਾ ਕੁੜੀਆ।
ਦਿਲ ਲੈ ਗਿਆ ਸੋਹਣੀ ਜਿਹੀ ਪੱਗ ਵਾਲਾ ਕੁੜੀਆ।
ਦਿਲ ਲੈ ਗਿਆ ਸੋਹਣੀ ਜਿਹੀ ਪੱਗ ਵਾਲਾ ਕੁੜੀਆ।
ਦਿਲ ਲੈ ਗਿਆ ਸੋਹਣੀ ਜਿਹੀ ਪੱਗ ਵਾਲਾ ਕੁੜੀਆ।
ਹੱਥ ਟੁੱਟ ਗਏ ਗਿੱਧਾ ਨੀ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਹੱਥ ਟੁੱਟ ਗਏ ਗਿੱਧਾ ਨੀ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਹੱਥ ਟੁੱਟ ਗਏ ਗਿੱਧਾ ਨੀ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਹੱਥ ਟੁੱਟ ਗਏ ਗਿੱਧਾ ਨੀ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਮੇਰੀ ਸੋਨੂੰ ਤਾਂ ਪੁਰਾਣੀਆਂ ਬੋਲੀਆਂ ਆਉਂਦੀਆਂ ਹੋਣੀਆਂ, ਪਤਾ ਕੀ ਕਹਿਣਾ? ਪੱਕੀ ਪੱਕੀ ਕਣਕ ਤੇ ਬਾਬੇ ਦੀ।
ਪੱਕੀ ਪੱਕੀ ਕਣਕ ਤੇ ਬਾਬੇ ਦੀ।
ਅਮਨ ਕਿੱਥੇ ਆ, ਅਮਨ?
ਇੱਧਰ ਨੂੰ ਘੁਮਾ ਕੇ ਕਰਾਉਣਾ। ਨਾਲ ਕਰਾ ਲਓ। Yes. Wait, wait.
ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੇ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ।
ਯੈਸ, ਨਾਲ ਹੋ ਜਾਓ ਪਲੀਜ਼।
ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ।
ਨਾਲ ਹੋ ਜਾਓ। ਨਾਲ ਹੋ ਜਾਓ। ਮੈਮ, ਅੱਗੇ ਆ ਜਾਓ ਥੋੜਾ। ਬਸ ਠੀਕ ਹੈ। ਸਾਹਮਣੇ ਦੇਖਿਓ ਜੀ। Wait, wait.